Ludhiana district table tennis association ਵੱਲੋਂ ਤਿੰਨ ਦਿਨ ਦਾ ਜਿਹੜਾ ਇਹ ਕੰਪੀਟੀਸ਼ਨ ਹੈ, ਟੇਬਲ ਟੈਨਿਸ ਦੇ ਜਿੰਨੇ ਵੀ ਪ੍ਰੇਮੀ ਨੇ, ਬੱਚੇ ਨੇ, ਨੌਜਵਾਨ ਨੇ, ਬਜ਼ੁਰਗ ਨੇ, ਹਰ ਤਰ੍ਹਾਂ ਦੇ ਏਜ ਵਰਗ ਨੂੰ ਧਿਆਨ 'ਚ ਰੱਖਦੇ ਹੋਏ ਇਹ ਕੰਪੀਟੀਸ਼ਨ ਕਰਵਾਇਆ ਜਾ ਰਿਹਾ। ਪ੍ਰਬੰਧਕਾਂ ਦੇ ਨਾਲ ਜ਼ਿਆਦਾ ਜਾਣਕਾਰੀ ਦੇ ਲਈ ਗੱਲਬਾਤ ਕਰਦੇ ਆ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਤੇ ਕਿੱਥੋਂ ਕਿੱਥੋਂ ਇਹ ਜਿਹੜੇ ਪਲੇਅਰਸ ਨੇ ਉਹ ਪਹੁੰਚ ਰਹੇ ਨੇ। ਹਾਂਜੀ ਸਰ, ਅੱਜ ਜਿਹੜਾ ਐਸੋਸੀਏਸ਼ਨ ਵੱਲੋਂ ਟੈਨਿਸ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ।
ਅ, ਲੁਧਿਆਣਾ ਡਿਸਟਰਿਕਟ ਟੇਬਲ ਟੈਨਿਸ ਐਸੋਸੀਏਸ਼ਨ ਤੇ ਗੋਇਲ ਸਾਹਿਬ ਦੀ ਪ੍ਰਧਾਨਗੀ ਹੇਠ ਜਿਹੜਾ ਪੰਜਾਬ ਸਟੇਟ ਓਪਨ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਜੀ ਟੇਬਲ ਟੈਨਿਸ ਦੀ, ਇਹਦੇ ਵਿੱਚ ਸਾਰਾ ਪੰਜਾਬ ਦਾ ਜਿਹੜਾ ਟੈਲੈਂਟਡ ਯੂਥ ਹੈਗਾ ਟੇਬਲ ਟੈਨਿਸ ਦਾ, ਉਹ ਪਾਰਟਿਸਿਪੇਟ ਕਰ ਰਿਹਾ ਜੀ। ਵੱਖੋ ਵੱਖਰੇ ਡਿਸਟ੍ਰਿਕਟਸ ਦੇ ਵਿੱਚ ਆਲ ਓਵਰ ਪੰਜਾਬ ਜਿਹੜੀ ਪਾਰਟਿਸਿਪੇਸ਼ਨ ਆ, ਤੇ ਇਹਦੇ ਚੱਲਦਿਆਂ ਟੂਰਨਾਮੈਂਟ ਦੇ ਵਿੱਚ ਸਾਨੂੰ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਜੀ। ਬੱਚਿਆਂ ਦਾ ਉਤਸ਼ਾਹ ਦੇਖ ਕੇ, ਬੱਚਿਆਂ ਦਾ ਟੈਲੈਂਟ ਦੇਖ ਕੇ ਬਹੁਤ ਖੁਸ਼ੀ ਹੋਈ ਜੀ। ਦਿਲੋਂ ਧੰਨਵਾਦੀ ਹਾਂ ਗੋਇਲ ਸਾਹਿਬ ਦਾ, ਇਹਨਾਂ ਦੀ ਟੀਮ ਦਾ, ਇਹਨਾਂ ਨੇ ਇਨਵਾਈਟ ਕੀਤਾ, ਮੌਕਾ ਦਿੱਤਾ ਆ ਕੇ ਇਸ ਗੇਮ ਦੇ ਨਾਲ ਜੁੜਨ ਦਾ। ਤੇ ਗੋਇਲ ਸਾਹਿਬ ਦੇ ਨਾਲ ਵਾਰਤਾਲਾਪ ਜਿਹੜੀ ਹੋਈ ਆ, ਉਹਦੇ ਵਿੱਚ ਵੀ ਮੈਂ ਤਾਂ ਖੁਦ ਹੀ ਆਪਣੀ ਇੱਛਾ ਵੀ ਜ਼ਾਹਰ ਕੀਤੀ ਕਿ ਮੈਨੂੰ ਵੀ ਤੁਸੀਂ ਇਸ ਗੇਮ ਦੇ ਨਾਲ ਪੱਕਾ ਜੋੜ ਕੇ ਰੱਖੋ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਚਾਹਾਂਗਾ ਜੀ, ਵੱਧ ਤੋਂ ਵੱਧ ਜਿਹੜਾ ਯੂਥ ਹੈਗਾ ਉਹ ਟੇਬਲ ਟੈਨਿਸ, ਬੈਡਮਿੰਟਨ, ਸਵਿਮਿੰਗ, ਇਹੋ ਜਿਹੀਆਂ ਵੱਧ ਤੋਂ ਵੱਧ ਗੇਮਾਂ ਦੇ ਵਿੱਚ ਪਾਰਟੀਸਪੇਟ ਕਰੇ। ਪੰਜਾਬ ਤਾਂ ਮੰਨਿਆ ਪਰਮੰਨਿਆ ਜੀ, ਤੇ ਪੰਜਾਬ ਦੀ ਇੱਕ ਹਿਸਟਰੀ ਰਹੀ ਹੈਗੀ ਆ ਨੈਸ਼ਨਲ ਗੇਮਸ, ਇੰਟਰਨੈਸ਼ਨਲ ਗੇਮਸ ਦੇ ਵਿੱਚ।
ਜੀ।
ਆਫ ਲੇਟ ਥੋੜ੍ਹਾ ਜਿਹਾ ਜਿਹੜਾ ਹੈਗਾ ਪੰਜਾਬ ਦੀ ਪਾਰਟੀਸਪੇਸ਼ਨ ਘਟੀ ਹੈਗੀ ਆ, ਪਰ ਜਦੋਂ ਜਿਹੜੇ ਏਬਲ ਮਾਈਂਡਡ, ਏਬਲ ਬੋਡੀਡ ਜਿਹੜੇ ਬੰਦੇ ਹੈਗੇ ਆ ਗੋਇਲ ਸਾਹਿਬ ਵਰਗੇ, ਤੇ ਇਹ ਇਹਨਾਂ ਨੇ ਜਦੋਂ ਗੇਮ ਨੂੰ ਪੁਸ਼ ਕਰਨਾ ਆ ਤਾਂ ਨੈਚੁਰਲੀ ਜਿਹੜਾ ਯੂਥ ਉਹ ਗੇਮ ਦੇ ਨਾਲ ਜੁੜਦਾ ਹੈਗਾ, ਤੇ ਜਿੰਨਾ ਯੂਥ ਗੇਮ ਦੇ ਨਾਲ ਜੁੜੇਗਾ ਉਨਾ ਹੀ ਨਸ਼ਿਆਂ ਤੋਂ ਜਾਂ ਹੋਰ ਲਾਹਨਤਾਂ ਤੋਂ ਦੂਰ ਰਹੇਗਾ।
ਜਿਵੇਂ ਬੱਚੇ ਅੱਜ ਕੱਲ੍ਹ ਮੋਬਾਈਲ ਦੇ ਨਾਲ ਕਾਫੀ ਸਟਰੋਂਗ ਬੌਂਡਿੰਗ ਦਿਖਾਉਂਦੇ ਨੇ, ਲੱਗਦਾ ਵੀ ਉਹਨਾਂ ਨੂੰ ਖੇਡਾਂ ਦੇ ਲਈ ਵੀ ਬਾਹਰ ਆਉਣਾ ਚਾਹੀਦਾ ਤੇ ਇੱਦਾਂ ਦੇ ਜਿਹੜੇ ਸਪੋਰਟਸ ਨੂੰ ਉਹਨਾਂ ਨੂੰ ਅਪਣਾਉਣਾ ਚਾਹੀਦਾ।
ਐਗਜ਼ੈਕਟਲੀ ਜੀ, ਇਹਦੇ ਵਿੱਚ ਪੇਰੈਂਟਸ ਦਾ, ਟੀਚਰਸ ਦਾ ਜਿਹੜਾ ਰੋਲ ਆ ਬਹੁਤ ਅਹਿਮ ਆ। ਜਿਹੜਾ ਬੱਚਾ ਹੈਗਾ ਆ ਉਹ ਆਨਲਾਈਨ ਤੋਂ ਆਫਲਾਈਨ ਲਿਆਉਣਾ ਬਹੁਤ ਜ਼ਰੂਰੀ ਆ। ਸਾਡੇ ਸਮਿਆਂ ਦੇ ਵਿੱਚ ਤਾਂ ਸਾਨੂੰ ਜਿਹੜੀਆਂ ਮਾਵਾਂ, ਮੇਰੀ ਖੁਦ ਦੀ ਮਾਂ ਮੈਨੂੰ ਰਾਤ ਨੂੰ ਸੱਤ ਵਜੇ ਸਾਨੂੰ ਤਾਂ ਮਤਲਬ ਛਿੱਤਰੋ ਛਿੱਤਰੀ ਹੋ ਕੇ ਅੰਦਰ ਵਾੜਿਆ ਜਾਂਦਾ ਸੀਗਾ ਵੀ ਗਰਾਊਂਡਾਂ ਦੇ ਵਿੱਚੋਂ ਕੱਢ ਕੱਢ ਕੇ ਬੱਚੇ ਲਿਆਏ ਜਾਂਦੇ ਸੀ। ਹੁਣ ਉਲਟਾ ਹੋ ਗਿਆ ਜੀ, ਹੁਣ ਬੱਚਿਆਂ ਨੂੰ ਝਿੜਕ ਕੇ ਕਹਿ ਕੇ ਹੁਣ ਉਹਨਾਂ ਨੂੰ ਗਰਾਊਂਡਾਂ ਤੱਕ ਭੇਜਿਆ ਜਾਂਦਾ ਹੈ। ਸੋ ਜਸਟ ਜਿਹੜਾ ਹੈਗਾ ਸੋਚ ਦਾ ਜਿਹੜਾ ਹੈਗਾ ਆ, we need to have a paradigm shift, we need to bring people offline into the grounds, into table tennis courts, into tennis courts, badminton courts ਦੇ ਵਿੱਚ ਲੈ ਕੇ ਆਵਾਂਗੇ ਬੱਚਿਆਂ ਨੂੰ ਤਾਂ ਉਹਨਾਂ ਦੀ ਗਰੋਥ ਵਿੱਚ, ਉਹਨਾਂ ਦੀ ਡਿਵੈਲਪਮੈਂਟ 'ਚ ਵਾਧਾ ਮਿਲੇਗਾ। ਆਨਲਾਈਨ ਰਹਾਂਗੇ ਜੀ, ਅਗਰ ਮੋਬਾਈਲਾਂ ਨਾਲ ਜੁੜੇ ਰਹਿ ਗਏ ਤਾਂ ਮੈਂਟਲੀ ਐਂਡ ਫਿਜ਼ੀਕਲੀ ਗਰੋਥ ਨਹੀਂ ਹੋ ਪਾਏਗੀ।
ਜਿਹੜੇ ਬੱਚੇ ਇਸ ਟਾਈਮ ਇਹ ਦੇਖ ਰਹੇ ਨੇ ਵੀਡੀਓ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਰੇ ਬੱਚੇ ਜਿਹੜੇ ਇਹ ਵੀਡੀਓ ਦੇਖ ਰਹੇ ਨੇ, ਇੱਕ ਉਹਨਾਂ ਨੂੰ ਬਸ ਪਿਆਰ ਭਰਿਆ ਜਿਹਾ ਸੁਨੇਹਾ ਇਹ ਆ ਵੀ ਜਿੰਨਾ ਤੁਸੀਂ ਗੇਮਸ ਨਾਲ ਜੁੜੋਗੇ ਤੁਹਾਡੇ ਐਕਸਾਈਟਮੈਂਟ ਦੇ ਲੈਵਲਸ ਕਿਤੇ ਵਧਣਗੇ। ਜਿਹੜੀਆਂ ਤੁਹਾਨੂੰ ਆਨਲਾਈਨ ਆ ਮੋਬਾਈਲ ਐਕਟੀਵਿਟੀਜ਼ ਆ ਉਹ ਤੁਹਾਨੂੰ ਡਲ ਬਣਾ ਰਹੀਆਂ ਨੇ, ਤੁਹਾਨੂੰ ਫਿਜ਼ੀਕਲੀ ਮੈਂਟਲੀ ਤੁਹਾਨੂੰ ਗਰੋਥ ਵੱਲ ਨਹੀਂ ਪੁਸ਼ ਕਰ ਪਾ ਰਹੀਆਂ। ਤੁਸੀਂ ਅਗਰ ਮੈਂਟਲੀ ਐਂਡ ਫਿਜ਼ੀਕਲੀ ਗਰੋ ਕਰਨਾ ਹੈ, ਤੁਸੀਂ ਇੱਕ ਚੰਗੀ ਲਾਈਫ ਜਿਉਣੀ ਆ, ਠੀਕ ਹੈ। ਸਾਡੇ ਕੋਲ ਐਗਜ਼ਾਮਪਲਸ ਨੇ ਬਹੁਤ ਸੀਨੀਅਰ ਏਜ ਦੇ ਵਿੱਚ ਅਗਰ ਆਪਣੇ ਸਾਰੇ ਜਿਹੜੇ ਮੇਰੇ ਨਾਲ ਦੇ ਸਾਥੀ ਇਹ ਫਿਟ ਰੱਖ ਪਾ ਰਹੇ ਆਪਣੇ ਆਪ ਨੂੰ, ਤਾਂ ਇਹਦਾ ਰੀਜ਼ਨ ਆ ਕਿ ਇਹਨਾਂ ਨੇ ਆਪਣੇ ਆਪ ਨੂੰ ਫਿਜ਼ੀਕਲੀ ਐਕਟਿਵ ਰੱਖਿਆ, ਤੇ ਉਹ ਗੇਮ ਸਭ ਤੋਂ ਵਧੀਆ ਮਾਧਿਅਮ ਹੈਗਾ ਫਿਜ਼ੀਕਲੀ ਐਕਟਿਵ ਰਹਿਣ ਦਾ ਜੀ।
ਠੀਕ ਹੈ, ਅੱਜ ਜਿਹੜਾ ਕੰਪੀਟੀਸ਼ਨ ਹੋ ਰਿਹਾ ਸਰ, ਉਹਦੇ ਬਾਰੇ?
ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਪਤਾ ਹੈਗਾ, ਤੁਸੀਂ ਪਹਿਲਾਂ ਵੀ ਇਹਦੀ ਆਪਣਾ ਬਣਾ ਕੇ ਗਏ ਹੋ, ਇਹ ਪੰਜਾਬ ਦੀ ਪੰਜਾਬ ਸਟੇਟ ਚੈਂਪੀਅਨਸ਼ਿਪ ਹੈਗੀ ਹੈ ਜਿਹੜੀ ਲੁਧਿਆਣਾ ਪੰਦਰਾਂ ਸਾਲ ਬਾਅਦ ਕਰਾ ਰਿਹਾ ਹੈ।
ਜੀ।
We are very happy to do it. ਬੱਚਿਆਂ ਦਾ ਤੁਸੀਂ ਦੇਖ ਰਹੇ ਹੋ ਕਿੰਨਾ ਐਂਥੂਸੀਆਜ਼ਮ ਹੈ, ਹਰ ਡਿਸਟ੍ਰਿਕਟ ਤੋਂ ਬੱਚੇ ਆਏ and they are playing.
ਕਿੰਨੇ ਕੁ ਪਾਰਟਿਸਪੈਂਟ ਜਿਹੜੇ ਅੱਜ ਪਹੁੰਚੇ ਨੇ ਔਰ ਕਿੰਨੀ ਦਿਨ ਦੇ ਇਹ ਕੰਪੀਟੀਸ਼ਨ ਹੈਗਾ?
ਚਾਰ ਦਿਨ ਦਾ ਇਹ ਇਵੈਂਟ ਹੈਗਾ ਜੀ ਤੇ I hope ਕਿ ਛੇ ਸੌ ਦੇ ਆਸ-ਪਾਸ ਪਲੇਅਰ ਆਉਣਗੇ।
ਚਾਰ। ਤੇ ਜੇ ਗੱਲ ਕਰੀ ਜਾਵੇ ਐਸੋਸੀਏਸ਼ਨ ਦਾ, ਕਿਸ ਤਰ੍ਹਾਂ ਦੇ ਇੰਤਜ਼ਾਮ ਤੁਸੀਂ ਇੱਥੇ ਕੀਤੇ ਹੋਏ ਨੇ ਬੱਚਿਆਂ ਦੀ ਸੇਫਟੀ ਦੇ ਲਈ ਜਾਂ ਬੱਚਿਆਂ ਦੇ ਲਈ?
ਹਰ ਤਰ੍ਹਾਂ ਦਾ ਕੀਤਾ ਹੈ ਜੀ, ਡਾਕਟਰ ਬੈਠੇ ਹੈ, ਫਸਟ ਏਡ ਕਿੱਟ ਲੈ ਕੇ ਬੈਠੇ ਹੈ, ਬਾਕੀ ਹਰ ਤਰ੍ਹਾਂ ਦਾ ਖਾਣਾ ਪੀਣਾ ਸਭ ਕੀਤਾ ਹੈ।
ਹੂੰ ਤੇ ਉਹਨਾਂ ਤਿੰਨ ਦਿਨ ਹੋਰ ਇਵੈਂਟ ਚੱਲਣਾ ਹੈ, ਕੀ ਕਹਿਣਾ ਚਾਹੋਗੇ?
ਉਹ ਬੱਚੇ ਐਸਾ ਹੀ ਆਉਣਗੇ ਜੀ, ਅਲੱਗ-ਅਲੱਗ ਏਜ ਗਰੁੱਪ ਦੇ, ਮੈਨ ਵੂਮਨ, ਹਰ ਏਜ ਗਰੁੱਪ, ਮਤਲਬ ਨੌ ਤੋਂ ਲੈ ਕੇ ਮੈਨ ਵੂਮਨ ਤੱਕ ਆਉਣਗੇ।